ਸਤਿ ਸ਼੍ਰੀ ਅਕਾਲ ਜੀ, ਮੈਂ Gursewak Sekhupuria ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ YouTube channel ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਗਾਂ ਸੇਲ ਲਈ ਲੈ ਕੇ ਆਏ ਹਾਂ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਬੈਲ ਆਈਕਨ ਜ਼ਰੂਰ ਦੱਬ ਲਓ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਜੇ ਕਿਸੇ ਵੀਰ ਨੇ ਆਪਣੇ ਕਿਸੇ ਵੀ ਪਸ਼ੂ ਦੀ ਲਵਾਉਣੀ ਹੋਵੇ ਐਡ, ਤਾਂ ਆਪਣੇ ਨਾਲ ਕਰ ਸਕਦਾ ਕੰਟੈਕਟ। ਲਾਸਟ ਤੇ ਆਪਣਾ ਨੰਬਰ ਸ਼ੋ ਹੋਊਗਾ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਜਿਹੜੀ ਆ YouTube ਤੇ ਲਗਾ ਦਿੰਨੇ ਆ। ਤੇ ਮਿੱਤਰੋ, ਜਿਹੜੀ ਤੁਸੀਂ ਸਕਰੀਨ ਉੱਪਰ ਗਾਂ ਦੇਖ ਰਹੇ ਹੋ, ਇਸ ਗਾਂ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਦੂਜੇ ਸੂਏ ਇਹ ਗਾਂ ਹੁਣ ਸੂਈ ਹੋਈ ਹੈ। ਤੇ ਮੌਕੇ ਤੇ ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਦੁੱਧ ਮੌਕੇ ਤੇ ਤਿਆਰ ਹੈ ਉਹ ਦਸ ਤੋਂ ਗਿਆਰਾਂ ਕਿਲੋ ਇਹਦੇ ਥੱਲੇ ਹੁਣ ਤਿਆਰ ਹੈ ਮੌਕੇ ਤੇ, ਤੇ ਅਠਾਰਾਂ ਤੋਂ ਵੀਹ ਦਿਨਾਂ ਦੀ ਗਾਂ ਸੂਈ ਹੋਈ ਆ। ਤੇ ਬਾਈ ਕਹਿੰਦਾ ਵੀ ਬੱਚਾ ਜਿਹੜਾ ਉਹ ਮਰ ਗਿਆ ਸੀਗਾ ਇਸ ਗਾਂ ਦਾ, ਐਕਸਪਾਇਰ ਹੋ ਗਿਆ ਸੀ, ਤਾਂ ਕਰਕੇ ਬਿਨਾਂ ਬੱਚੇ ਤੋਂ ਗਾਂ। ਪਰ ਜਿਹੜਾ ਸੁਭਾਅ ਦੀ ਗੱਲਬਾਤ ਕਰੀਏ, ਸੁਭਾਅ ਕਾਫੀ ਸ਼ਾਨਦਾਰ ਸ਼ਾਂਤ ਹੈ। ਤੇ ਮਿੱਤਰੋ, ਸੁਭਾਅ ਬਹੁਤ ਹੀ ਚੰਗਾ ਗਾਂ ਦਾ। ਬਾਈ ਕਹਿੰਦਾ ਵੀ ਜਿਵੇਂ ਮਰਜ਼ੀ ਚਾਹੇ ਬੱਚਾ ਧਾਰ ਕੱਢ ਲੇ, ਲੱਤ ਮਾਰਨ ਦਾ ਤਾਂ ਗਾਂ ਦੇ ਵਿੱਚ ਬਿਲਕੁਲ ਵੀ ਨਹੀਂ। ਤੇ ਬਾਕੀ ਕੁਆਲਿਟੀ ਤੁਸੀਂ ਦੇਖ ਲਓ, ਤੋਰ ਕੇ ਗਾਂ ਦਿਖਾਉਂਦੇ ਆ ਤੁਹਾਨੂੰ, ਅਡਰ ਕੁਆਲਿਟੀ ਚੈੱਕ ਕਰੋ ਗਾਂ ਦੀ। ਤੇ ਰੇਟ ਦੀ ਗੱਲਬਾਤ ਕਰੀਏ, ਪੱਚੀ ਹਜ਼ਾਰ ਰੁਪਇਆ ਮਾਲਕ ਰੇਟ ਕਰਦੇ ਨੇ। ਅਠਾਰਾਂ ਤੋਂ ਵੀਹ ਦਿਨਾਂ ਦੀ ਇਹ ਗਾਂ ਜਿਹੜੀ ਆ ਸੂਈ ਹੋਈ ਆ ਤੇ ਦੂਜਾ ਸੂਆ ਗਾਂ ਸੂਈ ਆ। ਤੇ ਬਾਕੀ ਕੁਆਲਿਟੀ ਤੁਸੀਂ ਚੈੱਕ ਕਰੋ ਅਡਰ ਦੀ, ਥਣ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਸਕਰੀਨ ਤੇ ਬਾਈ ਦਾ ਨੰਬਰ ਸ਼ੋ ਹੋ ਰਿਹਾ, ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ। ਏਰੀਏ ਦੀ ਗੱਲਬਾਤ ਕਰੀਏ, ਏਰੀਆ ਬਾਈ ਦਾ ਜਿਹੜਾ ਤਰਨ ਤਾਰਨ, ਜ਼ਿਲ੍ਹਾ ਬਾਈ ਨੂੰ ਤਰਨ ਤਾਰਨ ਪੈਂਦਾ। ਬਾਕੀ ਤੁਸੀਂ ਕਰੰਟ ਲੋਕੇਸ਼ਨ ਬਾਈ ਤੋਂ ਕੰਟੈਕਟ ਕਰਕੇ ਮੰਗਾ ਸਕਦੇ ਹੋ। ਤੇ ਬਾਈ ਕਹਿੰਦੇ ਵੀ ਆਪਣਾ ਵਪਾਰ ਦਾ ਕੰਮ ਹੈ, ਇਸ ਕਰਕੇ ਹਰ ਟਾਈਮ ਬਾਈ ਦੇ ਘਰੇ ਕੋਈ ਨਾ ਕੋਈ ਗਾਂ ਜਿਹੜੀ ਹੈ ਸੇਲ ਲਈ ਰਹਿੰਦੀ ਆ। ਤੁਸੀਂ ਕਿਸੇ ਵੀ ਟਾਈਮ ਬਾਈ ਨੂੰ ਫੋਨ ਕਰ ਸਕਦੇ ਹੋ, ਬਾਈ ਕੋਲ ਕੋਈ ਨਾ ਕੋਈ ਗਾਂ ਜ਼ਰੂਰ ਰਹਿੰਦੀ ਆ। ਬਾਕੀ ਸੁਭਾਅ ਚੈੱਕ ਕਰੋ ਤੁਸੀਂ ਇਸ ਗਾਂ ਦਾ। ਤੇ ਮਿੱਤਰੋ, ਬਾਈ ਕਹਿੰਦਾ ਵੀ ਬਿਲਕੁਲ ਆਰਾਮ ਦੇ ਨਾਲ ਇਹ ਧਾਰ ਕਢਵਾਉਂਦੀ ਆ, ਕੋਈ ਲੱਤ ਮਾਰਨ ਵਾਲੇ 'ਚ ਨੁਕਸ ਹੈ ਨਹੀਂ। ਤੇ ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਐ ਦੋ ਟਾਈਮ ਧਾਰ ਕੱਢ ਕੇ ਗਾਂ ਖਰੀਦ ਸਕਦੇ ਹੋ। ਤੇ ਸਾਹੀਵਾਲ ਕ੍ਰੋਸ ਜਿਹੜੀ ਆ ਇਹ ਗਾਂ ਬਾਈ ਨੇ ਦੱਸਿਆ ਆਪਾਂ ਨੂੰ। ਜਿੰਨੀ ਜਾਣਕਾਰੀ ਬਾਈ ਨੇ ਦਿੱਤੀ ਆ, ਆਪਾਂ ਸਾਰੀ ਵੀਡੀਓ ਦੇ ਵਿੱਚ ਸਾਂਝੀ ਕਰਤੀ ਮਿੱਤਰੋ। ਤੇ ਐਡ ਲਗਵਾਉਣ ਲਈ ਮੇਰਾ WhatsApp number ਹੈ ਜਿਹੜਾ ਸਕਰੀਨ ਤੇ ਲਾਸਟ ਤੇ ਸ਼ੋਅ ਵੀ ਕਰਾਂਗੇ ਆਪਾਂ, ਇੱਕ ਵਾਰੀ ਬੋਲ ਵੀ ਦਿੰਨੇ ਆ, nine eight seven two five six one six two three ਇਹ ਮੇਰਾ WhatsApp number ਹੈ। ਇਸ ਤੇ ਤੁਸੀਂ ਫੋਟੋ ਵੀਡੀਓ ਭੇਜ ਕੇ ਆਪਣੇ ਕਿਸੇ ਵੀ ਪਸ਼ੂ ਦੀ ਐਡ ਲਗਵਾ ਸਕਦੇ ਹੋ। ਤੇ ਸਿਰਫ WhatsApp message ਕਰਿਓ, ਕੋਈ ਵੀਰ ਕਾਲ ਨਾ ਕਰੇ, WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਰਿਪਲਾਈ ਜ਼ਰੂਰ ਮਿਲੂਗਾ। ਤੇ ਮਿੱਤਰੋ, ਦੁਬਾਰਾ ਜਾਣਕਾਰੀ ਦੇ ਦਿੰਨੇ ਆ, ਜਿਹੜੀ ਗਾਂ ਇਹ ਅਠਾਰਾਂ ਤੋਂ ਵੀਹ ਦਿਨਾਂ ਦੀ ਸੂਈ ਹੈ, ਮੌਕੇ ਤੇ ਦਸ ਕਿਲੋ ਦੁੱਧ ਤਿਆਰ ਹੈ ਤੇ ਬੱਚਾ ਨਾਲ ਹੈ ਨਹੀਂ, ਸੁਭਾਅ ਸ਼ਾਂਤ ਹੈ। ਪੱਚੀ ਹਜ਼ਾਰ ਰੁਪਇਆ ਮਾਲਕ ਰੇਟ ਕਰਦੇ ਆ ਤੇ ਬਾਕੀ ਤੁਸੀਂ ਮਾਲਕ ਨਾਲ ਕੰਟੈਕਟ ਕਰ ਸਕਦੇ ਹੋ। ਤੇ ਰੇਟ ਬਹੁਤ ਹੀ ਘੱਟ ਕੀਤਾ, ਬਾਈ ਕਹਿੰਦਾ ਵੀ ਪੱਚੀ ਹਜ਼ਾਰ ਦੀ ਗਾਂ ਆਪਾਂ ਇਹ ਦੇ ਦੇਣੀ ਆ। ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।